ਮਿਸ਼ਰ ਸ਼ਹੀਦਾਂ ਤਰਨਾ ਦਲ ਬਾਬਾ ਬਿਸ਼ਨ ਸਿੰਘ ਜੀ ਦੀ ਬਰਸ਼ੀ ਮਨਾਈ ਜਾ ਰਹੀ ਆ। ਇਹ ਤੁਹਾਨੂੰ ਦਰਸ਼ਨ ਕਰਾ ਰਹੇ ਆ ਅੰਗੀਠਾ ਸਾਹਿਬ ਦੇ, ਬਾਬਾ ਬਿਸ਼ਨ ਸਿੰਘ ਜੀ ਦਾ ਜੋ ਅੰਗੀਠਾ ਸਾਹਿਬ ਆ। ਛੇਵੀਂ ਪਾਤਸ਼ਾਹੀ ਬਾਬਾ ਬਕਾਲਾ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਆ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਕਿ ਜੋ ਛੇਵੀਂ ਪਾਤਸ਼ਾਹੀ ਬਾਬਾ ਬਿਸ਼ਨ ਸਿੰਘ ਜੀ ਦੀ ਬਰਸ਼ੀ ਮਨਾਈ ਜਾ ਰਹੀ ਹੈ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਇੱਥੇ ਲੰਗਰ ਲਗਾਏ ਜਾ ਰਹੇ ਆ ਤੇ ਨਿਹੰਗ ਸਿੰਘ ਫੌਜਾਂ ਵੀ ਇੱਥੇ ਜਿਹੜੀਆਂ ਆਪਣੇ ਨਿਹੰਗ ਸਿੰਘ ਫੌਜਾਂ ਵੀ ਇੱਥੇ ਮੌਜੂਦ ਹਨ। ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਨਿਹੰਗ ਸਿੰਘ ਫੌਜਾਂ ਵਾ, ਤੁਹਾਨੂੰ ਵਿਖਾ ਰਹੇ ਆ। ਇਹ ਛੇਵੀਂ ਪਾਤਸ਼ਾਹੀ ਤੋਂ ਲਾਈਵ ਤਸਵੀਰਾਂ ਜਿਹੜੀਆਂ ਵਾ ਦਿਖਾ ਰਹੇ ਆ।
ਬੜੇ ਸੁਚੱਜੇ ਢੰਗ ਦੇ ਨਾਲ ਜਿਹੜਾ ਸੇਵਾਦਾਰਾਂ ਵੱਲੋਂ ਜਿਹੜੇ ਲੰਗਰ ਛਕਾਏ ਜਾ ਰਹੇ ਆ, ਤਰ੍ਹਾਂ ਤਰ੍ਹਾਂ ਦੇ ਲੰਗਰ ਜਿਹੜੇ ਆ ਇੱਥੇ ਗੋਲ ਗੱਪੇ, ਪਾਸਤਾ, ਹੋਰ ਵੀ ਜਿਹੜੇ ਆ ਲੰਗਰ ਲਾਏ ਜਾ ਰਹੇ ਆ ਤੇ ਛਕਾਏ ਜਾ ਰਹੇ ਆ। ਤੇ ਲੈਣ ਸਿਰ ਜਿਹੜੇ ਆ ਇਹ ਸੇਵਾਦਾਰਾਂ ਵੱਲੋਂ ਬਹੁਤ ਸੁਚੱਜੇ ਢੰਗ ਦੇ ਨਾਲ, ਬੜੇ ਸੁਚੱਜੇ ਢੰਗ ਦੇ ਨਾਲ ਜਿਹੜਾ ਵਾ ਇਹ ਲੰਗਰ ਜਿਹੜਾ ਪਾਸਤਾ, ਗੋਲ ਗੱਪਿਆਂ ਦਾ ਛਕਾਇਆ ਜਾ ਰਿਹਾ ਵਾ। ਤੁਹਾਨੂੰ ਲਾਈਵ ਤਸਵੀਰਾਂ ਬਾਬਾ ਬਕਾਲਾ ਛੇਵੀਂ ਪਾਤਸ਼ਾਹੀ ਤੋਂ ਦਿਖਾ ਰਹੇ ਆ। ਵੱਡੀ ਗਿਣਤੀ ਵਿੱਚ ਬੀਬੀਆਂ ਜੋ ਸੇਵਾ ਕਰ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਬ੍ਰਹਮ ਗਿਆਨੀ ਮਹਾਂਪੁਰਸ਼ ਕਹਿਣੀ ਅਤੇ ਕਥਨੀ ਦੇ ਪੂਰੇ, ਜਿਨ੍ਹਾਂ ਦੀ ਇਕੱਤਵੀਂ ਬਰਸੀ, ਜਥੇਦਾਰ ਬਾਬਾ ਬਿਸ਼ਨ ਸਿੰਘ ਜੀ ਜੋ ਬਾਰ੍ਹਵੇਂ ਜਥੇਦਾਰ ਅ, ਸਿੱਖ ਮਿਸਲ ਸ਼ਹੀਦਾਂ ਤਰਨਾ ਦਲ ਦੇ ਹੋਏ ਨੇ, ਜਿਨ੍ਹਾਂ ਨੇ ਨਗਰ ਬਾਬਾ ਬਕਾਲਾ ਸਾਹਿਬ ਹੀ ਨਹੀਂ, ਨੇੜੇ ਨੇੜੇ ਜਿਹੜਾ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਗੁਰਗਿਆਨ ਦੀ ਜਿਹੜੀ ਜਾਗ ਲਾਈ ਹੈ। ਬਾਬਾ ਬਕਾਲਾ ਸਾਹਿਬ ਦੇ ਵਿੱਚ ਰਹਿੰਦਿਆਂ ਹੋਇਆਂ ਉਹਨਾਂ ਨੇ ਦੇਸ਼ ਵਿਦੇਸ਼ ਤੱਕ ਸੰਗਤਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੋੜਿਆ ਹੈ। ਅੱਜ ਵੀ ਸੰਗਤਾਂ ਉਹਨਾਂ ਦੇ ਹੂਬਹੂ ਦਰਸ਼ਨ ਕਰਦੀਆਂ ਨੇ, ਜਿਵੇਂ ਪਲੰਘੇ ਤੇ ਬੈਠ ਕਰਕੇ ਉਹਨਾਂ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਹੋਰ ਗੁਰਧਾਮਾਂ ਦੀ ਸੇਵਾ ਕਰਾਈ। ਜੋ ਆਪਾਂ ਬਾਬਾ ਬਕਾਲਾ ਸਾਹਿਬ ਨੌਵੇਂ ਪਾਤਸ਼ਾਹ ਦਾ ਸਥਾਨ ਵੇਖਦੇ ਹਾਂ, ਇੱਥੇ ਭੋਰਾ ਸਾਹਿਬ ਦੀ ਪੂਰੀ ਸੇਵਾ ਅਤੇ ਜੋ ਉੱਪਰ ਸੋਨਾ ਲੱਗਾ ਹੋਇਆ ਹੈ, ਸੋਨੇ ਦੀ ਕਾਰ ਸੇਵਾ, ਦਰਬਾਰ ਦੇ ਉੱਪਰ ਸੋਨੇ ਦੀ ਕਾਰ ਸੇਵਾ ਅਤੇ ਜੋ ਅੰਦਰ ਪਾਲਕੀ ਸਾਹਿਬ ਪਈ ਹੋਈ ਹੈ, ਉਹ ਸੋਨੇ ਦੀ ਪੂਰੀ ਪਾਲਕੀ ਸਾਹਿਬ ਧੰਨ ਧੰਨ ਬਾਬਾ ਬਿਸ਼ਨ ਸਿੰਘ ਸਾਹਿਬ ਜੀਆਂ ਦੇ ਜਿਹੜਾ ਹੈ ਉਹ ਸੇਵਾਵਾਂ ਦੇ ਸਦਕਾ ਉੱਥੇ ਹੈ। ਸੋ ਬੇਨਤੀ ਹੈ ਵੱਧ ਤੋਂ ਵੱਧ ਸੰਗਤਾਂ ਜਥੇਦਾਰ ਬਾਬਾ ਜੋਗਾ ਸਿੰਘ ਜੀ ਮਿਸਲ ਸ਼ਹੀਦਾਂ ਤਰਨਾ ਦਲ ਦੇ ਜੋ ਸੋਲ੍ਹਵੇਂ ਮਹਾਂਪੁਰਖ ਹਨ, ਅੱਜ ਉਹ ਪਾਵਨ ਪਵਿੱਤਰ ਇਸ ਪਲੰਘੇ ਤੇ ਗੱਦੀ ਤੇ ਸੁਭਾਏਮਾਨ ਨੇ। ਸੰਗਤਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੋੜ ਰਹੇ ਨੇ। ਜੋ ਬਾਣਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਪਹਿਨਿਆ ਅਤੇ ਸਤਿਗੁਰੂ ਮਹਾਰਾਜ ਨੇ ਸੰਗਤਾਂ ਨੂੰ ਜੋ ਬਾਣਾ ਦਿੱਤਾ, ਉਹ ਬਾਣੇ ਨੂੰ ਵੀ ਅਤੇ ਅੰਮ੍ਰਿਤ ਸੰਚਾਰ ਹਰ ਜਿਹੜਾ ਮੱਸਿਆ ਤੇ ਉਹ ਇਸ ਪਾਵਨ ਸਥਾਨ ਤੇ ਹੁੰਦਾ ਹੈ। ਸੋ ਗੁਰੂ ਕੀ ਕਿਰਪਾ ਸਦਕਾ ਜੋ ਅਖੰਡ ਪਾਠ ਸਾਹਿਬ ਆਰੰਭ ਸਨ, ਉਹਨਾਂ ਦੇ ਭੋਗ ਪਾਏ ਗਏ ਨੇ। ਅੱਜ ਬਹੁਤ ਵੱਡੇ ਦੀਵਾਨ ਸਜ ਰਹੇ ਨੇ। ਦੀਵਾਨਾਂ ਦੇ ਵਿੱਚ ਕਵੀਸ਼ਰ ਜਨ, ਢਾਡੀ ਜਨ, ਰਾਗੀ ਸਿੰਘ, ਕਥਾਵਾਚਕ ਪਹੁੰਚੇ ਹੋਏ ਨੇ। ਦਲ ਪੰਥ ਸੰਪਰਦਾਵਾਂ ਵੱਧ ਤੋਂ ਵੱਧ ਪਹੁੰਚੀਆਂ ਹੋਈਆਂ ਨੇ। ਇਸ ਤੋਂ ਬਾਅਦ ਸ਼ਾਮਾਂ ਨੂੰ ਘੋੜ ਦੌੜ।